ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਅੱਜ ਮੈਂ ਤੁਹਾਨੂੰ ਖੁਸ਼ਖਬਰੀ ਦੇ ਰਹੀ ਹਾਂ ਵੀ ਆਪਣਾ Golden punjab monetise ਹੋ ਗਿਆ। ਅਕਾਲ ਪੁਰਖ ਵਾਹਿਗੁਰੂ ਦੀ ਐਸੀ ਕਿਰਪਾ ਹੋਈ, ਐਸੀ ਕਿਰਪਾ ਹੋਈ। ਤੇ ਮੈਂ ਤੁਹਾਨੂੰ ਚਮਤਕਾਰ ਹੀ ਦੱਸ ਰਹੀ ਹਾਂ ਵੀ ਸੁਬਾਹ ਮੈਂ ਗੁਰੂ ਮਹਾਰਾਜ ਨੂੰ ਆਖਿਆ, ਮਹਾਰਾਜ ਇੱਕ ਪਾਸਾ ਕਰਦੇ, ਜਾਂ ਤਾਂ ਮੇਰਾ ਚੈਨਲ ਚੱਲ ਜਾਵੇ ਤੇ ਜਾਂ ਮਹਾਰਾਜ ਨੂੰ ਇਹ ਬੰਦ ਹੀ ਹੋ ਜਾਵੇ, ਮੈਨੂੰ ਵੀ ਮੈਂ ਹੋਰ ਬਣਾ ਲੂੰਗੀ, ਕੋਈ ਗੱਲ ਨਹੀਂ ਮਹਾਰਾਜ, ਮੈਂ ਤੈਨੂੰ ਦੋਸ਼ ਨਹੀਂ ਦਿੰਦੀ, ਜਾਂ ਇਹ ਬੰਦ ਹੋ ਜੇ ਤੇ ਜਾਂ ਇਹ ਚੱਲ ਪਏ। ਤੁਸੀਂ ਯਕੀਨ ਮੰਨਿਓ, ਜਦੋਂ ਮੈਂ ਬਾਣੀ ਪੜ੍ਹ ਕੇ ਉੱਠੀ ਤੇ ਉਹ ਚੈਨਲ ਦਾ ਇੱਕ ਪਾਸਾ ਹੋਇਆ ਪਿਆ, ਤੇ ਉਹ ਚੈਨਲ ਜਿਹੜੇ ਮੁੰਡੇ ਨੇ ਠੀਕ ਕੀਤਾ ਸੀ ਤੇ ਉਹ ਮਤਲਬ ਸਹੀ ਹੋਇਆ ਪਿਆ ਉਹ ਚੈਨਲ। ਫਿਰ ਮੈਂ ਕਿਹਾ ਧੰਨ ਗੁਰੂ ਰਾਮਦਾਸ ਤੁਸੀਂ ਹੋ। ਮੈਂ ਕਿਹਾ ਮੈਨੂੰ ਪਤਾ ਸੀ, ਮੈਂ ਬੇਫਿਕਰ ਸੀ ਵੀ ਗੁਰੂ ਰਾਮਦਾਸ ਮੈਨੂੰ ਡੋਲਣ ਨਹੀਂ ਦੇਣਗੇ। ਫਿਰ ਆਪਣਾ ਮੋਨਾਟਾਈਜ਼ ਚੈਨਲ ਹੋ ਗਿਆ ਜੀ ਤੇ ਆਪਾਂ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਰੁਮਾਲਾ ਚੜ੍ਹਾ ਕੇ ਆਏ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮੌੜ ਕਲਾਂ ਗੁਰੂ ਘਰ 'ਚ ਗਏ, ਉੱਥੇ ਉਹਨਾਂ ਦਾ ਸ਼ੁਕਰੀਆ ਕੀਤਾ, ਕਿਉਂਕਿ ਸ਼ੁਕਰੀਆ ਕਰਨਾ ਜ਼ਰੂਰੀ ਆ। ਆਪਾਂ ਬੇਸ਼ੁਕਰੇ ਹੋ ਜਾਂਦੇ ਹਾਂ, ਆਪਣਾ ਕੋਈ ਕੰਮ ਹੋ ਜੇ ਨਾ ਆਪਾਂ ਚੰਬਲ ਜਾਂਦੇ ਹਾਂ, ਉਦੋਂ ਗੁਰੂ ਨੂੰ ਭੁੱਲ ਜਾਂਦੇ ਹਾਂ। ਨਹੀਂ, ਮੈਂ ਤਾਂ ਗੁਰੂ ਦੇ ਦਰ 'ਤੇ ਗਈ, ਰੋਟੀ ਪਾਣੀ ਹੁਣ ਆ ਕੇ ਬਣਾਇਆ ਹਨੇਰੇ 'ਚ, ਪਰ ਆਪਾਂ ਮਹਾਰਾਜ ਦੇ ਕੋਲ ਗਏ। ਮੈਂ ਕਿਹਾ ਮਹਾਰਾਜ ਮੈਂ ਆ ਗਈ, ਤੁਸੀਂ ਮੇਰੇ ਐੜੇ ਐੜੇ ਕੰਮ ਕੱਢਦੇ ਨਾ ਮਹਾਰਾਜ, ਮੈਂ ਆ ਗਈ, ਤੁਹਾਡੇ ਕੋਲ ਆ ਰਹੀ ਹਾਂ। ਤੇ ਘਰੇ ਆਪਾਂ ਕੜਾਹ ਪ੍ਰਸ਼ਾਦ ਬਣਾ ਕੇ ਭੋਗ ਲਵਾ ਕੇ ਅਰਦਾਸ ਕੀਤੀ ਵੀ ਮਾਲਕਾ ਜਿੱਦਾਂ ਤੂੰ ਮੇਰੀ ਆਤਮਾ ਨੂੰ ਖੁਸ਼ ਕਰਦਾ ਉਵੇਂ ਜਿੰਨੇ ਭੈਣ ਭਰਾ ਮੇਰੇ ਨਾਲ ਜੁੜੇ ਵਾਹਿਗੁਰੂ ਸਭ ਦੀਆਂ ਆਤਮਾ ਨੂੰ ਖੁਸ਼ੀਆਂ ਤਰੱਕੀਆਂ ਦੇ। ਤੇ ਮੈਂ ਬਹੁਤ ਖੁਸ਼ ਹਾਂ, ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਵੀ ਖੁਸ਼ੀਆਂ ਦੇਵੇ, ਕਿਉਂਕਿ ਖੁਸ਼ੀਆਂ ਦੇਣ ਵਾਲਾ ਮੈਨੂੰ ਸ੍ਰੀ ਗੁਰੂ ਰਾਮਦਾਸ ਜੀ ਨੇ, ਹੋਰ ਮੈਨੂੰ ਕੋਈ ਬੰਦੇ ਨੇ ਨਹੀਂ ਇਹ ਖੁਸ਼ੀਆਂ ਦਿੱਤੀਆਂ, ਕੋਈ ਨਹੀਂ ਦਿੰਦਾ, ਸਿਰਫ ਪਰਮਾਤਮਾ ਦਿੰਦਾ, ਅਕਾਲ ਪੁਰਖ ਵਾਹਿਗੁਰੂ ਦਿੰਦਾ ਇਹ ਖੁਸ਼ੀਆਂ। ਤੇ ਅੱਜ ਆਪਾਂ ਗੱਲ ਕਰਾਂਗੇ ਪੈਸੇ ਦਾ ਕੀ ਆ, ਪੈਸਾ ਕਮਾ ਲਾਂਗੇ ਪਰ ਕਿਸੇ ਮੂਹਰੇ ਝੁਕਣਾ ਮਨਜ਼ੂਰ ਨਹੀਂ, ਹੈ ਨਾ। ਦੇਖੋ ਵੀਰੇ, ਮੈਂ ਜ਼ਿੰਦਗੀ ਦੇ ਵਿੱਚ ਪੈਸੇ ਦੀ ਤੰਗੀ ਬਹੁਤ ਕੱਟੀ ਆ, ਬਹੁਤ ਕੱਟੀ ਆ ਵੀ ਜਿੱਦਾਂ ਲੋਕਾਂ ਕੋਲੇ ਪੈਸਾ ਜਮ੍ਹਾਂ ਹੁੰਦਾ ਹੁੰਦਾ ਹੈ ਨਾ, ਮੇਰੇ ਕੋਲੇ ਵਿਚਾਰੀ ਕੋਲੇ ਕਈ ਵਾਰੀ ਇਹੋ ਜਿਹਾ ਮਾੜਾ ਸਮਾਂ ਹੁੰਦਾ ਵੀ ਘਰੇ ਕੁਛ ਵੀ ਨਹੀਂ ਸੀ ਹੁੰਦਾ ਅਤੇ 50 ਰੁਪਏ ਹੁੰਦੇ ਸੀ ਮੇਰੇ ਕੋਲੇ, ਅਤੇ ਉਹ 50 ਰੁਪਇਆਂ 'ਚ ਹੀ ਮੈਂ ਸੋਚੀ ਜਾਂਦੀ। ਉਦੋਂ ਗੁੜ ਸੀਗਾ 5-7 ਕੁ ਰੁਪਏ ਕਿੱਲੋ ਅਤੇ ਕਾਫੀ ਚੀਜ਼ਾਂ ਸਸਤੀਆਂ ਸੀ। ਇਹ ਗੱਲ ਮੈਂ ਕਰਦੀ ਹਾਂ 96-97 ਦੀ। ਅਤੇ ਉਹ 50 ਰੁਪਈਏ ਨਾਲ ਵੀ ਮੈਨੂੰ ਹੌਸਲਾ ਰਹਿੰਦਾ ਸੀਗਾ ਵੀ ਮੈਂ ਆਹ ਲੈ ਲੂੰਗੀ, ਮੈਂ ਇੰਨੇ ਦਾ ਆਹ ਲੈ ਲੂੰਗੀ, ਮੇਰਾ ਇੰਨਾ ਟਾਈਮ ਟੱਪ ਜੂ, ਇੰਨੇ ਮੈਨੂੰ ਦੁੱਧ ਵਾਲੇ ਪੈਸੇ ਆ ਜਾਣਗੇ, ਹੈ ਨਾ। ਮੈਂ ਉਹਨਾਂ ਪੈਸਿਆਂ 'ਚ ਵੀ ਗੁਜ਼ਾਰਾ ਕੀਤਾ, ਪਰ ਕਿਸੇ ਮੂਹਰੇ ਝੁਕੀ ਨਹੀਂ। ਇਹ ਮੇਰਾ ਰੂਲ ਸੀ ਵੀ ਮੈਨੂੰ ਕਿਸੇ ਦੀ ਸੋਹਣੀ ਚੀਜ਼ ਲੱਗ ਕੇ ਮੈਂ ਕਦੇ ਝੁਕੀ ਨਹੀਂ ਸੀ। ਬਹੁਤ ਲੋਕ ਸੀ ਜਿਹੜੇ ਮੇਰੀ ਹੈਲਪ ਕਰਨਾ ਚਾਹੁੰਦੇ ਸੀ, ਬਟ ਮੈਨੂੰ ਪਤਾ ਸੀ ਵੀ ਹੈਲਪ ਕਰਨ ਦੇ ਪਿੱਛੇ ਵੀ ਕੋਈ ਮਤਲਬ ਹੈ, ਵਿਦਆਊਟ ਮਤਲਬ ਮੇਰੀ ਕੋਈ ਹੈਲਪ ਨਹੀਂ ਕਰੂਗਾ। ਪਤਾ ਸੀ ਮੈਨੂੰ ਉਹਨਾਂ ਦੇ ਰਿਜ਼ਲਟ ਦਾ, ਇਸ ਕਰਕੇ ਮੈਂ ਹੈਲਪ ਨਹੀਂ ਲੈਤੀ ਵੀਰੇ।
ਤੇ ਝੁਕੀ ਨਹੀਂ। ਗੱਲ ਆ ਜਾਂਦੀ ਝੁਕਣ ਦੀ, ਝੁਕੀ ਨਹੀਂ। ਅਕਾਲ ਪੁਰਖ ਠੀਕ ਆ, ਉਦੋਂ ਮੈਨੂੰ ਮਹਾਰਾਜ ਬਾਰੇ ਨਹੀਂ ਸੀ ਇੰਨਾ ਪਤਾ, ਮੈਨੂੰ ਨਹੀਂ ਪਤਾ ਸੀ ਵੀ ਮੈਂ ਗੁਰੂ ਨਾਲ ਜੁੜ ਜਾਂ। ਆਪਣੇ ਮਤਲਬ ਦਿਮਾਗ ਤੋਂ ਕੰਮ ਨਹੀਂ ਸੀ ਕਿਤੇ ਲਿਆ, ਸੋਚ ਛੋਟੀ ਸੀ ਮੇਰੀ ਉਦੋਂ, ਮੈਨੂੰ ਨਹੀਂ ਸੀ ਪਤਾ ਵੀ ਪਰਮਾਤਮਾ ਬਹੁਤ ਕੁਛ ਕਰ ਦਿੰਦਾ। ਤੇ ਮੈਂ ਹਨੇਰੇ 'ਚ ਰਹੀ। ਮੈਂ ਅੱਜ ਬਹੁਤ ਪਛਤਾਉਣੀ ਆ ਵੀ ਮੇਰੀ ਕਿੰਨੀ ਲਾਈਫ ਹਨੇਰੇ 'ਚ ਟੱਪ ਗਈ, ਵੀ ਮੈਨੂੰ ਕਿਉਂ ਨਹੀਂ ਸੀ ਅਕਲ ਇਹ ਚੀਜ਼ ਦੀ। ਯਾਰ, ਕਦੇ ਕਦੇ ਰੋਣ ਆ ਜਾਂਦਾ ਵੀ ਅਕਾਲ ਪੁਰਖ ਵਾਹਿਗੁਰੂ ਐਡੀ ਵੱਡੀ ਸ਼ਖਸੀਅਤ ਤੁਹਾਡੇ ਕੋਲੇ ਹੁੰਦੀ ਹੈ ਤੇ ਤੁਸੀਂ ਫਿਰਦੇ ਰਹਿੰਦੇ ਹੋ ਲੋਕਾਂ ਦੀਆਂ ਮਿੰਨਤਾਂ ਕਰਦੇ। ਕਿਉਂਕਿ ਜ਼ਿੰਦਗੀ ਦੇ ਵਿੱਚ ਧੱਕੇ ਸਾਰੇ ਖਾਂਦੇ ਆ, ਮੈਂ ਵੀ ਖਾਧੇ ਆ ਜੀ, ਹੈ ਨਾ। ਲੋਕਾਂ ਦੀਆਂ ਮਾੜੀਆਂ ਗੱਲਾਂ ਵੀ ਝੱਲੀਆਂ, ਮਾੜਾ ਵੀ ਖਵਾਇਆ, ਸਭ ਕੁਛ ਕੀਤਾ, ਹੈ ਨਾ। ਪਰ ਕਦੇ ਇੱਥੇ ਜਮ੍ਹਾਂ ਨਹੀਂ ਸੀ ਕੀਤੀਆਂ ਇਹ ਗੱਲਾਂ। ਇਹ ਮੈਨੂੰ ਐਂ ਲੱਗਦਾ ਸੀ ਵੀ ਕੋਈ ਨਹੀਂ, ਇੱਕ ਦਿਨ ਆਊਗਾ, ਇੱਕ ਦਿਨ ਆਊਗਾ, ਸਭ ਦੀਆਂ ਬੋਲਤੀਆਂ ਬੰਦ ਹੋ ਜਾਣਗੀਆਂ। ਤੇ ਉਹ ਦਿਨ ਆਉਣਗੇ, ਜ਼ਰੂਰ ਆਉਣਗੇ, ਤੁਹਾਡੇ ਭੈਣ ਭਰਾਵਾਂ ਨਾਲ ਸ਼ੇਅਰ ਕਰੂੰਗੀ, ਠੀਕ ਹੈ। ਬਹੁਤ ਗਰੀਬੀ ਕੱਟੀ ਹੈ ਵੀਰੇ, ਬਹੁਤ ਗਰੀਬੀ ਕੱਟੀ ਹੈ, ਪਰ ਕਿਸੇ ਮੂਹਰੇ ਝੁਕੇ ਨਹੀਂ, ਕਦੇ ਪੈਸਾ ਨਹੀਂ ਮੰਗਿਆ, ਪੈਸੇ ਲਈ ਕਿਸੇ ਮੂਹਰੇ ਗਿੜਗੜਾਏ ਨਹੀਂ। ਮੈਂ ਉਸ ਵੀਡੀਓ 'ਚ ਵੀ ਤੁਹਾਨੂੰ ਕਿਹਾ ਸੀ ਵੀ ਕਿਸੇ ਦੇ ਪੈਸੇ ਦਾ ਸਾਨੂੰ ਕੀ ਰੇਜ, ਹੈ ਨਾ, ਸਾਨੂੰ ਕਿਸੇ ਦੇ ਦੁੱਧ ਦਾ ਕੀ ਰੇਜ, ਠੀਕ ਹੈ। ਜਿਵੇਂ ਕਹਿੰਦੇ ਹੁੰਦੇ ਆ ਕਿ ਮਣ ਦੁੱਧ ਦਾ ਕੱਟੇ ਨੂੰ ਕੀ ਰੇਜ, ਉਹਨੇ ਤਾਂ ਵਿਚਾਰੇ ਨੇ ਭੁੱਖੇ ਨੇ ਮਰਨਾ, ਹੈ ਨਾ। ਸੋ ਇਸ ਕਰਕੇ ਵੀਰੇ ਮੇਰੀ ਕਿਸੇ ਨੇ ਹੈਲਪ ਨਹੀਂ ਕੀਤੀ, ਕੋਈ ਮੇਰੇ ਨਾਲ ਨਹੀਂ ਖੜ੍ਹਾ, ਕਿਸੇ ਨੇ ਮੈਨੂੰ ਪੈਸਾ ਲਈ ਪੁੱਛਿਆ ਨਹੀਂ ਵੀ ਤੈਨੂੰ ਚਾਹੀਦੇ ਆ, ਤੇ ਆਪਾਂ ਮੰਗੇ ਨਹੀਂ। ਆਪਾਂ ਸਬਰ ਕੀਤਾ ਵੀਰੇ, ਆਪਾਂ ਬੀੜੀਆਂ ਕਰ ਕਰਕੇ ਆਪਦੇ ਨਰਮੇ ਚੁਗੇ, ਆਪਣੀਆਂ ਕਣਕਾਂ ਵੀ ਇਕੱਠੀਆਂ ਕੀਤੀਆਂ, ਦਿਹਾੜੀਆਂ ਬਚਾਈਆਂ, ਘਰਾਂ 'ਚ ਹੋਰ ਕੁੜੀਆਂ ਹੁੰਦੀਆਂ ਉਹਨਾਂ ਦੇ ਨਾਲ ਜਾ ਕੇ ਖੇਤਾਂ ਦੇ ਵਿੱਚ ਮੈਂ ਖੁਦ ਕੰਮ ਕੀਤਾ। ਮੈਨੂੰ ਖੇਤ ਦੀ ਪੂਰੀ ਜਾਣਕਾਰੀ ਹੈ। ਜੇ ਕਿਸੇ ਨੂੰ ਲੱਗਦਾ ਨਾ ਵੀ ਮੈਂ ਇੱਕ ਵਿਊ ਲੈਣ ਦੀ ਮਾਰੀ ਵੀਡੀਓ ਬਣਾਉਣੀ, ਤਾਂ ਵੀਰੇ ਮੈਥੋਂ ਜੋ ਮਰਜ਼ੀ ਪੁੱਛੋ, ਸਾਰਾ ਪਤਾ। ਮੈਂ ਖੇਤੀ ਕੀਤੀ ਹੋਈ ਆ, ਆਪ ਬੀਜਿਆ ਲਸਣ, ਗੰਢੇ, ਪਿਆਜ਼ ਸਭ ਮੈਂ ਆਪ ਲਾਉਂਦੀ ਰਹੀ ਹਾਂ, ਠੀਕ ਆ। ਸ਼ਹਿਰ ਆ ਗਈ ਮੈਂ, ਕਿਸੇ ਕਾਰਨਾਂ ਕਾਰ ਆ ਗਈ ਵੀ ਮੈਨੂੰ ਰੋਜ਼ ਦਾ ਟੌਰਚ ਹੋਣਾ ਪਸੰਦ ਨਹੀਂ ਸੀ, ਆਪਾਂ ਪਿੰਡ ਛੱਡਤਾ, ਠੀਕ ਹੈ। ਤੇ ਪਰ ਵੀਰੇ ਮੈਂ ਕੰਮ ਜ਼ਿੰਦਗੀ ਦੇ ਵਿੱਚ ਖੇਤੀਬਾੜੀ, ਪਸ਼ੂ ਟਕਾ, ਪਸ਼ੂ ਢਾਂਡਾ ਸਭ ਰੱਖਿਆ ਹੋਇਆ, ਸਭ ਕੰਮ ਕੀਤੇ ਹੋਏ ਆ। ਬੁੜੀਆਂ ਨੂੰ ਨਾਲ ਲਿਜਾ ਕੇ ਖੇਤਾਂ ਦੇ ਵਿੱਚ ਕੰਮ ਕੀਤਾ। ਮਿਹਨਤ ਮੈਂ ਇੰਨੀ ਕੀਤੀ, ਇੰਨੀ ਕੀਤੀ ਅਤੇ ਸਬਰ ਵੀ ਮੇਰਾ ਐਡਾ ਸੀ। ਜੇ ਸਾਡੇ ਘਰ ਇੱਕ ਟਾਈਮ ਕਣਕ, ਤੁਹਾਨੂੰ ਪਤਾ ਵੀ ਜਦੋਂ ਕਣਕ ਵੱਢਣ ਜਿਹੇ 'ਤੇ ਆਉਂਦੀ, ਉਦੋਂ ਕਣਕ ਆਪਣੇ ਘੱਟ ਜਾਂਦੀ ਹੁੰਦੀ ਹੈ, ਹੈ ਨਾ। ਕਈ ਵਾਰੀ ਜੇ ਕਣਕ ਵੀ ਸਾਡੇ ਘੱਟ ਜਾਣੀ ਤਾਂ ਮਾਲਕ ਨੇ ਐਡਾ ਸਬਰ ਦਿੱਤਾ ਸੀ, ਸੇਵੀਆਂ ਸੂਵੀਆਂ ਰਿੰਨ੍ਹ ਕੇ ਖਾ ਲੈਂਦੇ ਸੀ, ਪਰ ਕਿਸੇ ਦੇ ਆਟਾ ਨਹੀਂ ਸੀ ਮੰਗਿਆ। ਜਦੋਂ ਮੈਨੂੰ ਪਤਾ ਲੱਗਣ ਲੱਗ ਗਿਆ ਸੀ ਨਾ ਵੀ ਪਰਮਾਤਮਾ ਸਭ ਕੁਛ ਆ, ਤੇ ਫਿਰ ਆਪਾਂ ਪਰਮਾਤਮਾ ਦੇ ਲੜ ਲੱਗ ਗਏ ਸੀ, ਛੱਡ ਤੀਆਂ ਸੀ ਇੱਧਰਲੀਆਂ ਉੱਧਰਲੀਆਂ, ਠੀਕ ਆ। ਝੇਪ 'ਚ ਮੈਂ ਐ ਰਹਿੰਦੀ ਸੀਗੀ, ਮੇਰੇ 'ਤੇ ਗਰੀਬੀ ਬਾਹਲੀ ਸੀ, ਬਾਹਲੀ ਤੰਗੀ ਸੀਗੀ। ਮੇਰੀ ਬੇਟੀ ਨੂੰ ਲਾਈਟ ਲੱਗਣ ਕਰਕੇ ਨਾ ਥੋੜ੍ਹੀ ਮੇਰੇ 'ਤੇ ਤੰਗੀ ਵੱਧ ਸੀ, ਉਹਦਾ ਕਰਕੇ ਵੀ ਮੈਥੋਂ ਕਿਸੇ ਨਾਲ ਲੜਿਆ ਨਹੀਂ ਸੀ ਜਾਂਦਾ, ਕਿਉਂਕਿ ਮੈਂ ਉਹ ਸੀ ਵਿਚਾਰੀ ਵੀ ਜਿਹਨੂੰ ਪੈਰ ਪੈਰ 'ਤੇ ਮਤਲਬ ਹਰ ਇੱਕ ਚੀਜ਼ ਦੀ ਜ਼ਰੂਰਤ ਸੀ ਤੇ ਪਰ ਕੋਲੇ ਪੈਸਾ ਨਹੀਂ ਸੀ।
ਤਾਂ ਵੀ ਫਿਰ ਮੈਂ ਦਿਲ ਨਹੀਂ ਸੀ ਕਿਤੇ ਸਿੱਟਿਆ। ਲੋਕਾਂ ਦੇ ਨਾਲ, ਸਾਡੇ ਜਿਵੇਂ ਚਾਚੇ ਤਾਇਆਂ ਨਾਲ ਆਪਾਂ ਬੀੜੀਆਂ ਕਰਦੇ ਹਾਂ, ਬੀੜੀਆਂ ਕਰ ਕਰ ਵੀ ਮੈਂ ਨਰਮੇ ਚੁਗਿਆ, ਮੇਰਾ ਨਰਮਾ ਉਹਨਾਂ 'ਚ ਵੱਧ ਜਾਂਦਾ ਸੀਗਾ। ਉਹੀ ਫਿਰ ਮੈਂ ਉਹਨਾਂ ਨੂੰ ਕਹਿ ਦਿੰਦੀ ਵੀ ਸਾਡੇ ਤੁਸੀਂ ਖੇਤ 'ਚ ਕੰਮ ਕਰਾ ਦਿਓ, ਮੈਂ ਤੁਹਾਡੇ ਕਰਵਾਇਆ। ਬੀੜੀਆਂ ਕਰ ਕਰ ਵੀ ਮੈਂ ਖੇਤੀ ਕੀਤੀ ਹੈ, ਮੈਨੂੰ ਕੋਈ ਸ਼ਰਮ ਨਹੀਂ ਵੀਰੇ, ਮੈਂ ਖੇਤੀ ਕੀਤੀ ਹੈ। ਮੈਂ ਆਪਣੇ ਬੱਚਿਆਂ ਲਈ ਕੀਤਾ, ਆਪਣੇ ਲਈ ਕੀਤਾ, ਆਪਣੀ ਉਹ ਕਹਿੰਦੇ ਹੁੰਦੇ ਵੀ ਆਪਣੇ ਗਰੂਰ ਲਈ ਕੀਤਾ, ਕੰਮ ਕੀਤਾ ਵੀਰੇ। ਆਪਾਂ ਕਦੇ ਕੰਮ ਕਰਦੇ ਲੁਕੇ ਨਹੀਂ, ਕਦੇ ਆਪਾਂ ਆਪਣੇ ਸਰੀਰ ਨੂੰ ਲੁਕੋਇਆ ਨਹੀਂ ਹੈਗਾ, ਅੱਜ ਵੀ ਨਹੀਂ ਲੁਕਾਉਂਦੀ। ਜਦੋਂ ਕੱਪੜੇ ਲੈ ਕੇ, ਤੁਸੀਂ ਯਕੀਨ ਮੰਨਿਓ, ਕੱਪੜੇ ਲੈਣ ਵਗ ਜਾ, ਆ ਕੇ ਥੱਕ ਕੇ ਡਿੱਗ ਪੈਂਦੀ ਹਾਂ, ਹੈ ਨਾ, ਅਤੇ ਚਾਹ ਕਰਨ ਦੀ ਹਿੰਮਤ ਨਹੀਂ ਹੁੰਦੀ, ਐਂ ਅੱਖਾਂ ਮੀਚ ਕੇ ਪੈ ਜਾਂਦੀ ਹਾਂ। ਬੇਟਾ ਆਉਂਦਾ, ਉਹ ਕਰਕੇ ਚਾਹ ਦਿੰਦਾ। ਬੇਟੇ ਨੂੰ ਪਤਾ ਹੁੰਦਾ ਵੀ ਇਹ ਪਈ ਆ, ਵੀ ਇਹਨੇ ਚਾਹ ਚੂਹ ਨਹੀਂ ਪੀਤੀ। ਪਰ ਮੈਂ ਫਿਰ ਵੀ ਤੁਹਾਨੂੰ ਕਹਿੰਦੀ ਹਾਂ ਵੀ ਹੌਸਲਾ ਨਾ ਛੱਡਿਓ, ਹੌਸਲਾ ਐਸੀ ਚੀਜ਼ ਆ, ਹੈ ਨਾ, ਤੁਸੀਂ ਜੋ ਚਾਹੋਗੇ ਤੁਹਾਨੂੰ ਜ਼ਿੰਦਗੀ 'ਚ ਮਿਲੂਗਾ, ਮੈਥੋਂ ਲਿਖਾ ਕੇ ਲੈ ਲਓ। ਤੁਹਾਡਾ ਹੌਸਲਾ, ਤੁਹਾਡਾ ਪਰਮਾਤਮਾ 'ਤੇ ਵਿਸ਼ਵਾਸ, ਆਪਣੇ ਆਪ 'ਤੇ ਪੱਕਾ ਹੋਣਾ ਚਾਹੀਦਾ। ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਤੁਹਾਨੂੰ ਪਿੱਛੇ ਸਿੱਟ ਜੂ। ਕੋਈ ਮਰਜ਼ੀ ਬਿਜ਼ਨਸ ਕਰ ਲਿਓ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈ ਕੇ ਕਰ ਲਿਓ, ਐਸਾ ਕੋਈ ਬਿਜ਼ਨਸ ਨਹੀਂ ਜਿਹੜਾ ਨਾ ਚੱਲੇ। ਪਰ ਤੁਹਾਡੀ ਜਿਹੜੀ ਮਿਹਨਤ ਆ ਉਹ ਜਾਇਜ਼ ਹੋਣੀ ਚਾਹੀਦੀ ਹੈ ਵੀਰੇ। ਇਹ ਨਹੀਂ ਹੈਗਾ ਵੀ 500 ਦਾ ਕੱਪੜਾ ਲਿਆਂਦਾ ਅਤੇ ਉਹਨੂੰ 800 ਦਾ ਠੋਕਤਾ, ਨਹੀਂ, ਫੇਰ ਨਹੀਂ ਕੰਮ ਚੱਲਦੇ। 500 ਦਾ ਸੂਟ ਲਿਆਂਦਾ, ਉਹਨੂੰ 570 ਦਾ ਵੇਚ ਲਓ, 580 ਦਾ ਵੇਚ ਲਓ। 70-80 ਵੀ ਇੱਕ ਸੂਟ 'ਚੋਂ ਸਾਰਾ ਖਰਚਾ ਕੱਢ ਲੈਂਦੇ, ਤੁਹਾਡੇ ਤੇਲ ਦਾ ਵੀ ਕੱਢ ਲੈਂਦਾ, ਤੁਹਾਡਾ ਵੀ ਕੱਢ ਲੈਂਦੇ ਆ। ਜਿੰਨੀ ਤੁਸੀਂ ਥੋੜ੍ਹੀ ਕਮਾਈ ਬਾਰੇ ਸੋਚੋਗੇ, ਉਨੀ ਅਕਾਲ ਪੁਰਖ ਵਾਹਿਗੁਰੂ ਤੁਹਾਡੇ ਬਰਕਤਾਂ ਪਾਉਣਗੇ। ਮੈਂ ਚੀਜ਼ ਦੇਖ ਚੁੱਕੀ ਹਾਂ। ਕੱਪੜਾ ਜਿਹੜਾ ਮੇਰਾ ਕੱਪੜਾ ਮੈਂ ਵੀਡੀਓ 'ਤੇ ਪਾ ਦਿੰਦੀ ਨਾ, ਖਤਮ ਹੋ ਜਾਂਦਾ। ਉਹਦਾ ਕਾਰਨ ਪਤਾ ਕੀ ਆ? ਆਪਣੇ ਰੇਟ ਮਹਾਰਾਜ ਨੂੰ ਜਾਣ ਕੇ ਆਪਾਂ ਆਪਣੀ ਗੱਡੀ ਦਾ ਅਤੇ ਆਪਦਾ ਖਰਚਾ ਕੱਢਦੇ ਹਾਂ। ਕਦੇ ਇਹ ਨਹੀਂ ਸੋਚਿਆ ਵੀ ਹਾਂ ਪੰਡਾਂ ਬੰਨਣੀਆਂ। ਪੰਡਾਂ ਨਹੀਂ ਵੀਰੇ ਵੱਜਦੀਆਂ। ਪੰਡਾਂ ਤਾਂ ਜਦੋਂ ਮਾਲਕ ਬੰਨਣ 'ਤੇ ਆ ਗਿਆ ਨਾ, ਇਹ ਨਹੀਂ ਪਤਾ ਕਿੱਥੋਂ ਬੰਨੂਗਾ, ਕਿੱਥੋਂ ਉਹ ਬਰਕਤਾਂ ਪਾਉਂਦਾ, ਇਹ ਆਪਾਂ ਨੂੰ ਵੀ ਨਹੀਂ ਪਤਾ, ਠੀਕ ਹੈ। ਪਰ ਅੜੇ ਕੰਮ ਕੱਢਦਾ ਅਕਾਲ ਪੁਰਖ ਵਾਹਿਗੁਰੂ। ਵਿਸ਼ਵਾਸ ਰੱਖਿਆ ਕਰੋ ਉਹ 'ਤੇ, ਦਿਲ ਨਾ ਛੋਟਾ ਕਰਿਆ ਕਰੋ। ਨਾਲੇ ਕਿਸੇ ਦੇ ਪੈਸੇ ਦਾ ਵੀਰੇ ਆਪਾਂ ਨੂੰ ਕੀ ਰੇਜ? ਆਪਾਂ ਨੂੰ ਕੋਈ 100 ਰੁਪਈਆ ਉਧਾਰਾ ਨਹੀਂ ਦਿੰਦਾ, ਆਪਾਂ ਨੂੰ ਕੀ? ਜਿਵਾਂਗੇ ਰੜਕ ਨਾਲ ਜਿਵਾਂਗੇ, ਚਾਹੇ ਦਿਹਾੜੀ ਕਰਕੇ ਖਾ ਲਈਏ, ਪਰ ਕਿਸੇ ਉਸ ਬੰਦੇ ਤੋਂ ਪੈਸਾ ਨਾ ਮੰਗੋ। ਨਾ ਤਾਂ ਮੈਂ ਮੰਗਿਆ, ਨਾ ਮੈਂ ਤੁਹਾਨੂੰ ਵੀ ਐਡਵਾਈਸ ਦਊਂਗੀ। ਮੈਂ ਮੰਗਿਆ ਸੀ, ਅਗਲਿਆਂ ਨੇ ਮੇਰੇ ਗਲ ਗਲ ਤਿੱਕਰ ਕੋਈ ਗੱਲਾਂ ਦੇ ਮਿਹਣੇ ਵਾੜਤੇ ਸੀ। ਤੁਸੀਂ ਨਾ ਮੰਗਿਓ, ਘੱਟ ਖਾ ਲਿਓ, ਥੋੜ੍ਹਾ ਖਾ ਲਿਓ, ਸਬਰ ਕਰ ਲਿਓ, ਖਰਚੇ ਘਟਾ ਲਿਓ, ਸਭ ਕੁਛ ਹੋ ਜਾਂਦਾ। ਸਹੀ ਮਾਇਨੇ ਦੇ ਵਿੱਚ ਆਪਾਂ ਇੱਕ 5000 ਰੁਪਏ ਵਿੱਚ ਵੀ ਇੱਕ ਮਹੀਨੇ 'ਚ ਘਰ ਚਲਾ ਸਕਦੇ ਹਾਂ, ਅੱਜ ਦੀ ਮਹਿੰਗਾਈ ਦੇ ਵਿੱਚ ਵੀ। ਠੀਕ ਹੈ, ਹੱਥ ਘੁੱਟ ਕੇ ਚੱਲੋਗੇ, ਸਭ ਕੁਛ ਹੋ ਜਾਂਦਾ। ਓਵਰ ਖਰਚੇ ਕਰਨੇ ਬੰਦ ਕਰ ਦਿਓ, ਜ਼ਿੰਦਗੀ ਤਾਂ ਸੌਖੀ ਹੋ ਜਾਂਦੀ ਹੈ। ਮੈਂ ਵੀ ਕੀਤੀ ਹੋਈ ਹੈ, ਮੈਂ ਬਾਜ਼ਾਰ ਨਿੱਤ ਜਾਂਦੀ ਹਾਂ ਪਾਰਸਲ ਲਾਉਣ। ਇਹਦਾ ਮਤਲਬ ਤਾਂ ਫਿਰ ਮੈਂ ਰੋਜ਼ ਦਾ 500-400 ਲਾ ਕੇ, ਹਾਏ ਮੇਰੇ ਕੋਲ ਤਾਂ ਪੈਸੇ ਨਹੀਂ, ਬੂਹ ਬੂਹ ਐਵੇਂ ਰੋਈ ਜਾਇਆ ਕਰਾਂ। ਮੈਂ ਲਾਉਂਦੀ ਨਹੀਂ ਪੈਸੇ। ਸਬਜ਼ੀ ਉਹ ਲੈਣੀ ਹੈ ਜਿਹੜੀ ਆਪਾਂ ਨੂੰ ਸਸਤੀ ਲੱਗੇ, ਦੋ ਡੰਗ ਦੀ ਲੈ ਲਈ, ਕਿਤੇ ਚਟਨੀ ਖਾ ਲਈ।
ਕਿਤੇ ਆਪਣੇ ਲਈ ਫਰੂਟ ਲੈ ਲਿਆ, ਕਿਤੇ ਲੈਤਾ ਨਹੀਂ, ਐਂ ਪੈਸਾ ਇਕੱਠਾ ਹੋ ਜਾਂਦਾ ਵੀਰੇ। ਜੇ ਆਪਾਂ ਥੋੜ੍ਹੇ ਥੋੜ੍ਹੇ ਖਰਚੇ, ਥੋੜ੍ਹੇ ਥੋੜ੍ਹੇ ਖਰਚੇ ਘਟਾਉਣ ਲੱਗ ਗਏ ਨਾ, ਪੈਸਾ ਇਕੱਠਾ ਹੋ ਜਾਂਦਾ। ਦੁੱਧ ਤਾਂ ਹੁਣ ਤੁਸੀਂ ਤੇਰੇ 4 ਕਿੱਲੋ ਲੈ ਲਓ ਵੀਰੇ, ਉਹ ਵੀ ਪੀ ਲਓਗੇ, ਅਤੇ ਘਰੇ ਤੁਸੀਂ 1.5 ਕਿੱਲੋ ਕਿੱਲੋ ਲੈ ਲਓ, ਉਹਦੇ ਨਾਲ ਵੀ ਨਜ਼ਾਰਾ ਆਉਂਦਾ। ਹਾਂ, ਪਰ ਖਾਇਓ ਨਾ ਮਾੜਾ। ਇਹ ਮੈਂ ਕਹਿਣੀ ਆ, ਦੇਸੀ ਘਿਓ 600 ਰੁਪਏ ਕਿੱਲੋ ਡੈਰੀ 'ਚ ਆਉਂਦਾ ਗਾ, ਪਲੀਜ਼ ਉਹ ਜ਼ਰੂਰ ਖਾਂਦੇ ਰਹੋ, ਕਿਉਂਕਿ ਤੁਹਾਡੀ ਸਿਹਤ ਜ਼ਰੂਰੀ ਹੈ। ਜੇ ਤੁਹਾਡੀ ਸਿਹਤ ਇੱਕ ਵਾਰੀ ਢਿੱਲੀ ਪਏਗੀ ਤਾਂ ਡਾਕਟਰਾਂ ਦੇ ਤੁਰੇ ਫਿਰੋਗੇ, ਫਿਰ ਕਮਾਈਆਂ ਵੀ ਨਹੀਂ ਹੋਣਗੀਆਂ ਅਤੇ ਇਲਾਜ ਕਿੱਥੋਂ ਕਰਾਉਂਗੇ, ਹੈ ਨਾ? ਇਹ ਮੇਰੀ ਰਿਕੁਐਸਟ ਆ ਮੇਰੇ ਭਰਾ, ਮਾੜਾ ਪਾ ਲਿਓ ਕੋਈ ਚੱਕਰ ਨਹੀਂ, ਸਸਤਾ ਪਾ ਲਿਓ ਕੋਈ ਚੱਕਰ ਨਹੀਂ, ਪਰ ਮਾੜਾ ਖਾਣਾ ਨਹੀਂ ਗਾ। ਇਹ ਗੱਲਾਂ ਧਿਆਨ ਰੱਖਿਓ। ਦੇਸੀ ਘਿਓ ਜ਼ਰੂਰ ਘਰੇ ਲਿਆਓ, 600 ਦਾ ਕਿੱਲੋ ਆ ਜਾਂਦਾ, ਮਹੀਨੇ ਟੱਪ ਜਾਂਦਾ ਜੇ ਆਪਾਂ ਇੱਕ ਇੱਕ ਚਮਚਾ ਪਾਈਏ। ਆਪਣੇ ਬੱਚਿਆਂ ਨੂੰ ਵੀ ਖਵਾਓ। ਅੱਜ ਜਿਹੜੇ ਬੱਚਿਆਂ ਦੇ ਵਿੱਚ ਆਪਾਂ ਬਚਪਨ 'ਚ ਕਮਜ਼ੋਰੀਆਂ ਪਾ ਦਿੰਦੇ ਹਾਂ ਵਿਚਾਰਿਆਂ 'ਚ, ਉਹ ਵੱਡੇ ਹੋ ਕੇ ਕੀ ਕਰਨਗੇ? ਠੀਕ ਹੈ, ਬੱਚੇ ਨੂੰ ਅਤੇ ਆਪ ਨੂੰ ਖੁਰਾਕ ਜ਼ਰੂਰ ਦਿਓ। ਜਾਣੀ ਕਿ ਕੱਪੜਾ ਘੱਟ ਪਾ ਲਓ, ਮਕਾਨ ਛੋਟਾ ਪਾ ਲਓ, ਕੋਈ ਚੱਕਰ ਨਹੀਂ, ਮਕਾਨ ਤਾਂ ਆਪਾਂ ਇੱਕ ਕਮਰੇ 'ਚ ਹੀ ਪਏ ਰਹਿੰਦੇ ਹਾਂ ਸਾਰੇ, ਪਰ ਸਿਹਤ ਨਾਲ ਖਿਲਵਾੜ ਨਾ ਕਰਿਓ। ਸਿਹਤ ਲਈ ਦੁੱਧ ਘਿਓ ਜ਼ਰੂਰੀ ਹੈ। ਕੁਛ ਨਹੀਂ ਹੁੰਦਾ, ਅਕਾਲ ਪੁਰਖ ਵਾਹਿਗੁਰੂ ਉਹੋ ਜਿਹੀਆਂ ਬਰਕਤਾਂ ਪਾ ਦਿੰਦਾ ਜਿਹੋ ਜਿਹੀਆਂ ਤੁਹਾਡੀਆਂ ਨੀਤਾਂ ਹੁੰਦੀਆਂ। ਅਤੇ ਗੱਲ ਨੋਟ ਕਰਿਓ ਮੇਰੀ ਧਿਆਨ ਨਾਲ, ਝੁਕਿਓ ਨਾ ਕਿਸੇ ਮੂਹਰੇ, ਪੈਸਾ ਨਾ ਮੰਗਿਓ, ਦਿਹਾੜੀ ਕਰ ਲਿਓ, ਕੋਈ ਚੱਕਰ ਨਹੀਂ। ਬਾਹਰਲੇ ਕੰਟਰੀਆਂ ਦੇ ਵਿੱਚ ਜਾ ਕੇ ਵੀ ਲੋਕ ਦਿਹਾੜੀਆਂ ਕਰਦੇ ਹੈ, ਠੀਕ ਹੈ। ਕੋਈ ਪਲੰਬਰ ਹੈ, ਕੋਈ ਕੁਛ ਹੈ, ਕੋਈ ਕੁਛ, ਉਹ ਦਿਹਾੜੀ ਹੈ ਵੀਰੇ। ਆਪਣੇ ਇੱਥੇ ਕੋਈ ਜੱਟਾਂ ਦਾ ਮੁੰਡਾ ਪਲੰਬਰ ਦਾ ਕੰਮ ਕਰੇ ਤਾਂ ਆਖਣਗੇ ਮੈਂ ਕੋਈ ਪਲੰਬਰ ਦਾ ਕੰਮ ਕਰਾਂ, ਬਾਹਰ ਜਾ ਕੇ ਸਾਰਾ ਕੁਛ ਕਰਦੇ ਆ। ਇਹਨਾਂ ਗੱਲਾਂ ਨੂੰ ਸਮਝੋ। ਜਦੋਂ ਤੁਸੀਂ ਉੱਥੇ ਪਰਦੇ 'ਚ ਜਾ ਕੇ ਕੰਮ ਕਰਦੇ ਹੋ ਵੀ ਸਾਨੂੰ ਕਿਹੜਾ ਕੋਈ ਦੇਖਦਾ, ਪਰ ਇੱਥੇ ਰੌਲਾ ਤਾਂ ਪੈ ਚੁੱਕਿਆ ਨਾ ਵੀ ਸਾਰੇ ਕੰਮ ਕਰਦੇ ਆ। ਨਾਲੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਮਿਹਨਤ ਕਰਨ ਦਾ ਕੀ ਮਿਹਣਾ ਹੈ? ਮਿਹਨਤ ਕਰਕੇ ਤੁਸੀਂ ਆਪਦਾ ਢਿੱਡ ਭਰੋਗੇ, ਸੌਖੇ ਰਹੋਗੇ, ਅਤੇ ਘਰੇ ਬੈਠੇ ਰਹੋਗੇ ਲੋਕਾਂ ਦੇ ਤਾਅਨਿਆਂ ਤੋਂ ਡਰਦੇ, ਫਿਰ ਭੁੱਖੇ ਹੀ ਮਰੋਗੇ। ਅੱਜ ਕੱਲ੍ਹ ਤਾਂ ਵੀਰੇ ਜੱਟ ਵੀ ਦਿਹਾੜੀਆਂ ਕਰ ਰਹੇ ਆ, ਕਿਉਂਕਿ ਪ੍ਰਾਪਰਟੀਆਂ ਥੋੜ੍ਹੀਆਂ, ਮਹਿੰਗਾਈ ਆ ਬਾਹਲੀ। ਅੱਕ 'ਚ ਕਹਿੰਦੇ ਦੇਖ ਜੱਟ ਹੋ ਕੇ ਦਿਹਾੜੀ ਕਰਦਾ, ਕਿਉਂ? ਜੇ ਜੱਟ ਹੋ ਕੇ ਉਹ ਦਿਹਾੜੀ ਕਰਦਾ ਫਿਰ ਉਹ ਮਾੜਾ ਕਰਦਾ? ਕੋਈ 500-400 ਕਮਾ ਕੇ ਘਰੇ ਲਿਆਉਂਦਾ ਵਿਚਾਰਾ, ਉਹਦੇ ਬੱਚੇ ਖਾ ਲੈਣਗੇ, ਆਪ ਟੈਨਸ਼ਨ ਫਰੀ ਰਹੂਗਾ ਕਿ ਘਰੇ ਬੈਠਾ ਰਹੇ। ਤੁਸੀਂ ਦਿਹਾੜੀ ਵੀ ਨਹੀਂ ਉਹਨੂੰ ਕਰਨ ਦਿੰਦੇ ਵਿਚਾਰੇ ਨੂੰ। ਉਹ ਘਰੇ ਬੈਠਾ ਰਹੂਗਾ, ਬੱਚੇ ਖਾਣ ਨੂੰ ਮੰਗਣਗੇ, ਘਰ ਵਾਲੀ ਮੰਗੂ, ਕੋਈ ਦਵਾਈ ਬੂਟੀ ਲਿਆਉਣੀ ਪੈ ਜੇ ਕਿੱਥੋਂ ਲਿਆਉਣਗੇ? ਤੁਸੀਂ ਚੱਕੋਗੇ ਖਰਚੇ? ਜਿਹੜੇ ਬੰਦੇ ਐਂ ਕਹਿੰਦੇ ਨੇ ਵੀ ਆਹ ਫਲਾਨਾ ਦੇਖੀ ਜੱਟ ਆ ਦਿਹਾੜੀ ਕਰਦਾ, ਉਹਨਾਂ ਨੂੰ ਮੁੜ ਕੇ ਕਿਹਾ ਕਰੋ ਵੀ ਲੈ ਤੂੰ ਖਰਚਾ ਦੇ ਦੇ, ਅਸੀਂ ਨਾ ਕਰਾਂਗੇ। ਜਾਤਾਂ ਪਾਤਾਂ 'ਚ ਕੀ ਰੱਖਿਆ? ਜੱਟ ਫਲਾਨਾ ਧਿਉਂਕਾ, ਕਿਉਂ ਜੱਟ ਹੀ ਮਾਰ ਦੇਣਾ ਤੁਸੀਂ ਜੱਟ ਜੱਟ ਕਹਿ ਕੇ ਉਹਨੂੰ? ਤੂੰ ਦਿਹਾੜੀ ਕਰਦਾ, ਤੂੰ ਬਾਹ ਕਰਦਾ, ਫਿਰ ਕੀ ਆ ਦਿਹਾੜੀ ਕਰਕੇ ਆਪਦਾ ਢਿੱਡ ਪਾਲਦਾ, ਮਾੜਾ ਕੰਮ ਕਰਦਾ ਉਹ ਵਿਚਾਰਾ? ਚੋਰੀਆਂ ਕਰੂਗਾ ਤਾਂ ਤੁਸੀਂ ਕਹੋਗੇ ਵੀ ਚੋਰੀ ਕਰਦਾ, ਫੇਰ ਕਹਿ ਸਕਦੇ ਹੋ। ਜੇ ਕੋਈ ਮਿਹਨਤ ਕਰਕੇ ਆਪਣਾ ਢਿੱਡ ਪਾਲ ਰਿਹਾ, ਉਹਨੂੰ ਮਾੜਾ ਨਾ ਕਿਹਾ ਕਰੋ, ਪਰਮਾਤਮਾ ਵੇਖਦਾ, ਤੁਹਾਨੂੰ ਸਰਾਫ ਲੱਗ ਜੂ।
ਪਾਸੇ ਮੂੰਹ ਕਰਕੇ ਨਾ ਹੱਸਿਆ ਕਰੋ ਵੀ ਦੇਖੀ ਜੱਟ ਆ ਫਲਾਣੇ ਦੇ ਦਿਹਾੜੀ ਕਰੀ ਜਾਂਦਾ, ਫਿਰ ਕੀ ਹੋ ਗਿਆ? ਮਿਹਨਤ ਕਰਦਾ, ਤੁਸੀਂ ਨਹੀਂ ਦਿਹਾੜੀਆਂ ਕਰਦੇ? ਉਹ ਜੱਟ ਤਾਂ ਫਿਰ ਵੀ ਆਪਦੇ ਪੰਜਾਬ 'ਚ ਕਰਦਾ, ਆਪਦੇ ਪੰਜਾਬ 'ਚ ਦਿਹਾੜੀ ਕਰਦਾ, ਅਤੇ ਜਿਹੜੇ ਕੈਨੇਡਾ 'ਚ, ਅਮੈਰੀਕਾ 'ਚ, ਬਾਹਰਲੀਆਂ ਕੰਟਰੀਆਂ 'ਚ ਜਾ ਕੇ ਦਿਹਾੜੀਆਂ ਕਰਦੀਆਂ, ਉੱਥੇ ਨਹੀਂ ਤੁਹਾਨੂੰ ਸ਼ਰਮ ਆਉਂਦੀ? ਉਹ ਗੋਰੇ ਆ ਜਿੰਨੇ ਕਿ ਤੁਸੀਂ ਦਿਹਾੜੀਆਂ ਕਰਦੇ ਹੋ। ਗੋਰਿਆਂ ਤੋਂ ਭਗਤ ਸਿੰਘ ਵਰਗਿਆਂ ਨੇ ਤਾਂ ਦੇਸ਼ ਆਜ਼ਾਦ ਕਰਵਾਇਆ ਅਤੇ ਤੁਸੀਂ ਗੁਲਾਮੀ ਕਰਦੇ ਹੋ ਉੱਥੇ ਜਾ ਕੇ। ਤੁਸੀਂ ਚੰਗੇ ਕਿ ਇੱਥੇ ਪੰਜਾਬ 'ਚ ਦਿਹਾੜੀ ਕਰਨ ਵਾਲਾ ਚੰਗਾ? ਮੈਂ ਕਹਿੰਦੀ ਹਾਂ ਪੰਜਾਬ 'ਚ ਦਿਹਾੜੀ ਕਰਨ ਵਾਲਾ 100 ਗੁਣੇ ਚੰਗਾ, ਉਹ ਆਪਣੇ ਪੰਜਾਬ ਲਈ ਕਰ ਰਿਹਾ ਜੋ ਕਰ ਰਿਹਾ। ਪੰਜਾਬ ਦਾ ਪੈਸਾ ਪੰਜਾਬ 'ਚ ਰਹੂ ਅਤੇ ਤੁਸੀਂ ਗੋਰਿਆਂ ਮੂਹਰੇ ਜਾ ਕੇ ਗੁਲਾਮੀ ਕਰਦੇ ਹੋ। ਉਹ ਚੰਗਾ ਕਿ ਇਹ ਚੰਗਾ? ਸੋ ਕਿਸੇ ਨੂੰ ਇਹ ਨਾ ਕਿਹਾ ਕਰੋ ਵੀ ਤੂੰ ਜੱਟ ਹੋ ਕੇ ਦਿਹਾੜੀਆਂ ਕਰਦਾ, ਐਂ ਕਰਦਾ। ਇਹ ਗੱਲਾਂ ਮੈਂ ਸੁਣ ਰਹੀ ਹਾਂ, ਸਮਝ ਰਹੀ ਹਾਂ। ਤੁਸੀਂ ਗੋਰਿਆਂ ਅੱਗੇ ਜਾ ਕੇ ਦਿਹਾੜੀਆਂ ਕਰਦੇ ਹੋ। ਭਗਤ ਸਿੰਘ ਵਰਗਿਆਂ ਨੇ ਉਹਨਾਂ ਦੀ ਗੁਲਾਮੀ ਕੀਤੀ ਨਹੀਂ, ਤੁਸੀਂ ਕਰਦੇ ਹੋ। ਫਿਰ ਤੁਸੀਂ ਕਹਿ ਦਿੰਦੇ ਅਸੀਂ ਕੀ ਕਰੀਏ, ਤੁਹਾਡੇ ਮੈਸੇਜ ਆਉਣਗੇ, ਅਸੀਂ ਕੀ ਕਰੀਏ ਜੀ, ਸਾਡੇ ਕੋਲ ਪ੍ਰੋਪਰਟੀ ਨਹੀਂ, ਅਸੀਂ ਬਾਹਰ ਗਏ ਜੀ, ਬਾਹਰ ਮਜਬੂਰੀ ਦੇ ਮਾਰੇ ਗਏ ਹਾਂ। ਉਹ ਵੀਰੇ, ਮਜਬੂਰੀਆਂ ਤਾਂ ਸਭ ਕਿਤੇ ਹੁੰਦੀਆਂ। ਜਿਹੜੀਆਂ ਕੈਨੇਡਾ 'ਚ ਜਾ ਕੇ ਦਿਹਾੜੀਆਂ ਕਰਦੇ ਹੋ, ਇੱਥੇ ਕਰ ਲਓ, ਬਥੇਰਾ ਕੰਮ ਹੈ ਇੱਥੇ ਵੀ। ਇੱਥੇ 24 ਘੰਟੇ ਕੋਠੀਆਂ ਪਈ ਜਾਂਦੀਆਂ ਲੋਕਾਂ ਦੇ, 400-500-500 ਦਿਹਾੜੀ ਹੈ ਅਤੇ ਸਮਝ ਲਓ 15,000 ਮਹੀਨੇ ਦਾ ਬਣ ਗਿਆ 500 ਦੇ ਹਿਸਾਬ ਨਾਲ ਵੀ, ਅਤੇ ਉੱਥੇ ਵੀ ਤਾਂ ਉਹੀ ਕੁਛ ਹੈ। ਇੱਥੇ ਜੇ 1500 ਕਮਾਉਂਗੇ, ਉਹ ਵੀ ਤੁਹਾਡਾ ਲੱਖ ਵਰਗਾ ਹੈ। ਆਪਦਾ ਘਰ ਹੋਊ, ਆਪਦਾ ਪਰਿਵਾਰ ਹੋਊਗਾ, ਲੈ ਕੇ 2200-2300 ਦੀ ਕੁਆਟਲ ਕਣਕ ਸਿੱਟ ਲਾ, 2 ਮਹੀਨੇ ਨਹੀਂ ਮੁੱਕਦੀ। ਕੋਈ ਟੈਕਸ ਨਹੀਂ ਤੁਹਾਨੂੰ, ਕੋਈ ਟੈਕਸ ਮੰਗਦਾ ਸੋਥੋਂ ਵੀ ਇਹਦਾ ਦੇ ਦਿਓ। ਸੋ ਇਹ ਗੱਲਾਂ ਵੀਰੇ ਕਰਿਆ ਨਾ ਕਰੋ, ਕਿਸੇ ਨੂੰ ਤੰਗ ਨਾ ਕਰਿਆ ਕਰੋ। ਆਪਾਂ ਇੱਕ ਕਹੂਗਾ ਵੀ ਫਲਾਨਾ ਦਿਹਾੜੀਆਂ ਕਰਦਾ, ਉਹ ਭੁੱਖਾ ਮਰਦਾ, ਸਾਡੇ ਤਾਂ ਬਾਹਰ ਗਏ ਹੋਏ ਆ। ਬਾਹਰਲੇ ਜਿਹੜੇ ਗਏ ਆ, ਉਹਨਾਂ ਨੂੰ ਤਾਂ ਪੁੱਛ ਲਓ ਮਾੜਾ ਜਿਹਾ ਵੀ ਉਹਨਾਂ ਦਾ ਕੀ ਹਾਲ ਆ। ਬਾਹਰਲਿਆਂ ਨੂੰ ਤਾਂ ਪੁੱਛ ਲਓ ਵੀ ਤੁਸੀਂ ਕੁਰਸੀ 'ਤੇ ਬੈਠੇ ਹੋ, ਕੁਰਸੀ 'ਤੇ ਬੈਠੇ ਡਾਲਰ ਲਈ ਜਾਂਦੇ ਹੋ, ਹੱਦ ਆ ਤੁਹਾਡੀ। ਉਹ ਬਾਹਰ ਤਾਂ ਇੱਦੂ ਵੀ ਜ਼ਿਆਦਾ ਪੰਗਾ ਗਾ। ਬਹੁਤ ਜੁੜੀਆਂ ਮੇਰੇ ਨਾਲ ਬਾਹਰ ਦੀਆਂ ਭੈਣਾਂ, ਦੱਸਦੀਆਂ ਉਹ ਹਕੀਕਤ ਵੀ ਇੱਥੇ ਕੀ ਹੈ। ਮੇਰਾ ਮਤਲਬ ਕਿਸੇ ਨੂੰ ਦੁੱਖ ਦੇਣਾ ਜਾਂ ਹਰਟ ਕਰਨਾ ਨਹੀਂ, ਪਰ ਮੈਨੂੰ ਤਾਂ ਦੁੱਖ ਆਉਂਦਾ ਵੀ ਇੱਕ ਬੰਦਾ ਦਿਹਾੜੀ ਕਰਕੇ ਆਪਣਾ ਪੇਟ ਪਾਲ ਰਿਹਾ ਹੁੰਦਾ, ਉਹਨੂੰ ਤੁਸੀਂ ਨੀਚਾ ਦਿਖਾਉਣੋਂ ਨਹੀਂ ਹਟਦੇ, ਨੀਚੇ ਹੀ ਦਿਖਾਈ ਜਾਂਦੇ ਹੋ, ਇਹ ਦਿਹਾੜੀਆਂ ਕਰਦਾ, ਜੱਟ ਹੋ ਕੇ ਐਂ ਕਰਦਾ, ਕਿਉਂ ਕਰਦਾ? ਕਿਉਂ ਛੇੜਦੇ ਤੁਸੀਂ ਕਿਸੇ ਵਿਚਾਰੇ ਨੂੰ? ਉਹ ਜੱਟ ਤੁਹਾਡੇ ਤਾਂ ਨਹੀਂ ਮੰਗਣ ਆਇਆ, ਅਗਲਾ ਦਿਹਾੜੀ ਕਰਨ ਗਿਆ। ਜ਼ਮੀਨਾਂ ਜੱਟਾਂ ਕੋਲੇ ਹੈ ਨਹੀਂ, ਖਰਚੇ ਇੰਨੇ ਆ, ਬਿਨਾਂ ਸਪਰੇਅ ਤੋਂ ਕੋਈ ਖੇਤੀ ਨਹੀਂ, ਤੇ ਫਿਰ ਜੱਟ ਕਰੂ ਕੀ? ਜੱਟ ਦਿਹਾੜੀ ਤਾਂ ਕਰੂਗਾ ਹੀ ਬਈ, ਉਹਨੇ ਆਪਦੇ ਬੱਚੇ ਪਾਲਣੇ ਆ, ਮਾਰਨੇ ਨਹੀਂ ਹੈਗੇ ਤੁਹਾਡੇ ਮਗਰ ਲੱਗ ਕੇ। ਜਿਨ੍ਹਾਂ ਕੋਲੇ ਚੰਗੀਆਂ ਜ਼ਮੀਨਾਂ ਭਾਈ, ਉਹ ਟਾਈਮ ਪਾਸ ਕਰੀ ਜਾਂਦੇ। ਜਿਹਦੇ ਕੋਲ ਵਿਚਾਰੇ ਕੋਲੇ ਹੈ ਹੀ ਕਿੱਲਾ ਅੱਧਾ ਕਿੱਲਾ, ਉਹ ਕੀ ਕਰੂ ਫਿਰ? ਦਿਹਾੜੀ ਨਾ ਕਰੂ ਤਾਂ ਹੋਰ ਕੀ ਕਰੂ? ਉੱਤੋਂ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲ ਆ ਜੱਟਾਂ ਦਾ, ਕੀ ਹਾਲ ਆ ਕਿਸਾਨਾਂ ਦਾ, ਕੀ ਕਿਸਾਨਾਂ ਨਾਲ ਹੋ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਮੈਨੂੰ ਦੱਸਣ ਦੀ ਲੋੜ ਨਹੀਂ। ਸੋ ਪਲੀਜ਼ ਕਿਸੇ ਨੂੰ ਬਾਹਲਾ ਨੀਵਾਂ ਨਾ ਸਿੱਟਿਆ ਕਰੋ। ਦਿਹਾੜੀਆਂ ਬਦਿਹਾੜੀਆਂ ਇਹ ਗੱਲਾਂ ਨਾ ਕਿਹਾ ਕਰੋ, ਦਿਹਾੜੀ ਤਾਂ ਆਪਾਂ ਸਾਰੇ ਹੀ ਕਰਦੇ ਹਾਂ, ਸਾਰੇ ਹੀ ਕਰਦੇ ਹਾਂ। ਹੁਣ ਮੈਂ ਕੱਪੜੇ ਵੇਚਦੀ ਹਾਂ, ਮੈਂ ਵੀ ਦਿਹਾੜੀ ਕਰਦੀ ਹਾਂ। ਕੱਲ੍ਹ ਨੂੰ ਮੇਰਾ ਬੇਟਾ ਲੋਇਰ ਹੈ, ਕਚਹਿਰੀ 'ਚ ਬੈਠੂਗਾ, ਉਹ ਵੀ ਤਾਂ ਦਿਹਾੜੀ ਕਰੂਗਾ ਉੱਥੇ, ਮਿਹਨਤ ਹੀ ਕਰੂ। ਬੇਟੀ ਮੇਰੀ ਜੋਬ ਕਰਦੀ, ਉਹ ਵੀ ਤਾਂ ਦਿਹਾੜੀ ਕਰਦੀ ਹੈ। ਸੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵੱਡੀਆਂ ਨਾ ਬਣਾਇਆ ਕਰੋ। ਸਾਰੇ ਬੰਦੇ ਇੱਥੇ ਦਿਹਾੜੀਆਂ ਕਰਦੇ ਆ, ਕੋਈ ਗੌਰਮੈਂਟ ਦਾ ਗੁਲਾਮ ਹੈ, ਕੋਈ ਕਾਸੇ ਦਾ ਗੁਲਾਮ ਹੈ, ਸਾਰੇ ਗੁਲਾਮੀ ਹੀ ਕਰਦੇ ਆ ਤੁਹਾਡੇ ਮੁਤਾਬਕ।
ਨੀਚਾ ਨਾ ਕਿਸੇ ਨੂੰ ਸਿੱਟਿਆ ਕਰੋ, ਉਹ ਲੀਲੀ ਛਤਰੀ ਵਾਲੇ ਤੋਂ ਡਰਿਆ ਕਰੋ। ਕੋਈ ਪਤਾ ਨਹੀਂ ਤੁਹਾਨੂੰ ਕਿੱਥੇ ਲਿਜਾ ਕੇ ਸਿੱਟਣਾ ਉਹਨੇ। ਅਗਲਾ ਦਿਹਾੜੀ ਕਰਨ ਜੋਗਰਾ ਤਾਂ ਹੈਗਾ, ਤੁਹਾਨੂੰ ਐ ਨਹੀਂ ਪਤਾ ਰੱਬ ਕਿਹੜੀ ਫੇਟ ਮਾਰ ਦੇ। ਸੋ ਇਹਨਾਂ ਗੱਲਾਂ ਦਾ ਹੰਕਾਰ ਨਹੀਂ ਕਰਨਾ। ਮੈਂ ਅੱਜ ਵੀ ਕਹਿਣੀ ਵੀ ਪੈਸਾ ਆਪਦਾ ਹੱਕ ਦਾ ਕਮਾਓ, ਕਮਾਓ, ਮਿਹਨਤ ਕਰੋ, ਕਿਸੇ ਤੋਂ ਮੰਗੋ ਨਾ, ਝੁਕੋ ਨਾ ਕਿਸੇ ਮੂਹਰੇ। ਮੈਂ ਕਹਿੰਦੀ ਹਾਂ ਝੁਕਣ ਨਾਲੋਂ ਮੰਗਤਾ ਚੰਗਾ ਬੰਦਾ। ਦਿਹਾੜੀ ਕਰੋਗੇ, ਢਿੱਡ ਭਰੋਗੇ, ਮੰਗੋਗੇ ਤਾਂ ਨਹੀਂ ਕਿਸੇ ਕੋਲੋਂ। ਆਉਣ ਵਾਲੀ ਜਨਰੇਸ਼ਨ ਦੇ ਵਿੱਚ ਸਾਰਾ ਕੁਛ ਹੀ ਹੋਊ ਵੀਰੇ, ਨੌਕਰੀਆਂ ਨੂਕਰੀਆਂ ਤੁਹਾਨੂੰ ਪਤਾ ਹੈ ਹੀ ਨਹੀਂ, ਸਾਰੀ ਦਿਹਾੜੀਆਂ ਕਰਨੀਆਂ ਪੈਣਗੀਆਂ, ਸਾਡੇ ਵਰਗਿਆਂ ਨੂੰ ਵੀ ਕਰਨੀਆਂ ਪੈਣਗੀਆਂ, ਫਿਰ ਮਾਣ ਕਿਸ ਗੱਲ ਦਾ? ਜਾਤਾਂ ਪਾਤਾਂ ਦਾ ਭੇਤ ਚੱਕ ਦਿਓ ਇੱਥੋਂ। ਆਹ ਜਿਹੜੀਆਂ ਜੱਟ ਲੱਗੀਆਂ ਨਾ ਪੂਛਾਂ ਵੀ ਫਲਾਨਾ ਜੱਟ ਹੈ, ਫਲਾਨਾ ਰਮਦਾਸੀਆ ਜੀ, ਫਲਾਨਾ ਧਿਉਂਕਾ ਔਂਕਾ, ਇਹ ਜਾਤਾਂ ਪਾਤਾਂ ਚੱਕ ਦਿਓ। ਮਿਹਨਤ ਸਾਰਿਆਂ ਨੂੰ ਹੀ ਕਰਨੀ ਪੈਂਦੀ ਹੈ, ਇੱਥੇ ਜਾਤਾਂ ਜੂਤਾਂ ਦਾ ਕੋਈ ਮਤਲਬ ਨਹੀਂ ਹੈਗਾ ਗਾ। ਸਾਰਿਆਂ ਨੂੰ ਮਿਹਨਤ ਕਰਨੀ ਪੈਂਦੀ ਹੈ ਅਤੇ ਕਰਨੀ ਪਊਗੀ, ਅਤੇ ਰੱਜ ਕੇ ਵੀ ਉਹੀਓ ਖਾਣਗੇ ਜਿਹੜੇ ਮਿਹਨਤ ਕਰਨਗੇ। ਝੁਕਣਾ ਨਹੀਂ ਕਿਸੇ ਮੂਹਰੇ, ਕਿਸੇ ਤੋਂ ਪੈਸਾ ਨਹੀਂ ਮੰਗਣਾ, ਆਪਦੀ ਕਰਕੇ ਖਾਓ, ਭਾਵੇਂ ਤੁਹਾਨੂੰ ਦਿਹਾੜੀ ਕਰਨੀ ਪੈ ਜੇ, ਪਰ ਹੱਕ ਦੀ ਖਾਓ, ਹੱਕ ਹਲਾਲ ਦੀ ਖਾਓ। ਬਾਹਲੀ ਚੰਗੀ ਲੱਗਦੀ ਹੈ ਉਹ ਰੋਟੀ, ਬਾਹਲੀ ਸਵਾਦ ਹੁੰਦੀ ਹੈ ਜਿਹੜੀ ਤੁਸੀਂ ਮਿਹਨਤ ਨਾਲ ਕਮਾਉਂਦੇ ਹੋ। ਅੱਜ ਜਦੋਂ ਅਸੀਂ ਕੋਠੀ ਪਾਈ ਹੈ, ਮੇਰਾ ਆਪਰੇਸ਼ਨ ਨਹੀਂ ਸੀ ਹੋਇਆ, ਜਦੋਂ ਅਸੀਂ ਘਰ ਪਾਇਆ, ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਮੈਨੂੰ ਐਂ ਸੀ ਵੀ ਦਿਹਾੜੀਆਂ ਨਾ ਪਾਉਣਾ ਪਵੇ, 600 500 ਰੁਪਏ ਲਊਗਾ। ਛੱਤ ਦੇ ਉੱਪਰ ਮੈਂ ਅਤੇ ਦੀਪੂ ਨੇ ਇਕੱਲਿਆਂ ਨੇ ਮਿੱਟੀ ਖਿਲਾਰੀ ਸੀ। 1600 ਸਕੁਏਅਰ ਫੁੱਟ ਦੀ ਹੈ, ਪਤਾ ਨਹੀਂ 1650 ਸਕੁਏਅਰ ਫੁੱਟ ਦੀ ਸਾਡੀ। ਉਹ ਮਿੱਟੀ ਵਾਲੇ ਦੋ ਜਣੇ ਮਿੱਟੀ ਪਾਈ ਗਏ ਅਤੇ ਮੈਂ ਅਤੇ ਦੀਪੂ ਉਹ 'ਤੇ ਕਹੀਆਂ ਨਾਲ ਮਿੱਟੀ ਖਿਲਾਰੀ ਗਏ। ਮੈਂ ਦੀਪੂ ਦੇ ਨਾਲ ਲੱਗ ਕੇ ਮਿੱਟੀ ਖਿਲਾਰੀ। ਫਿਰ ਕੀ ਹੋ ਗਿਆ, ਮੇਰਾ ਘਰ ਹੈ, ਜੇ ਕੰਮ ਕਰ ਲਿਆ ਕਿੱਡੀ ਕੁ ਗੱਲ ਹੈ। ਕੁਛ ਕੁ ਬੁੜੀਆਂ ਝਾਕ ਕੇ ਟੱਪਣ ਵੀ ਆਪ ਕੰਮ ਕਰੀ ਜਾਂਦੀ, ਲੈ ਹੱਦ ਹੈ। ਮੇਰਾ ਕੰਮ ਹੈ, ਮੇਰਾ ਮਕਾਨ ਬਣ ਰਿਹਾ, ਮੈਂ ਉਹ 'ਤੇ ਮਿੱਟੀ ਖਿਲਾਰ ਰਹੀ ਹਾਂ, ਤੁਹਾਨੂੰ ਕੀ ਪ੍ਰੋਬਲਮ ਹੈ? ਮਿਹਨਤ ਕਰਨ 'ਚ ਸ਼ਰਮ ਨਾ ਮੰਨੋ, ਸ਼ਰਮ ਉਹਨਾਂ ਗੱਲਾਂ 'ਚ ਮੰਨੋ ਜਦੋਂ ਤੁਸੀਂ ਆਤਮਾ ਦਿਖਾਉਂਦੇ ਹੋ, ਕਿਸੇ ਦਾ ਦਿਲ ਦਿਖਾਉਂਦੇ ਹੋ, ਕਿਸੇ ਦਾ ਲੈ ਕੇ ਮੁੱਕਰ ਜਾਂਦੇ ਹੋ, ਕਿਸੇ ਨੂੰ ਨੀਚਾ ਦਿਖਾਉਣ 'ਚ ਹੀ ਲੱਗੇ ਰਹਿੰਦੇ ਹੋ। ਅੱਧੇ ਤਾਂ ਨੀਚਾ ਦਿਖਾਉਣ 'ਚ ਹੀ ਵਿਚਾਰੇ ਜ਼ਿੰਦਗੀ ਕੱਢ ਜਾਂਦੇ ਆ। ਫਿਰ ਮੇਰੀ ਵੀਡੀਓ ਲੰਬੀ ਹੋ ਜਾਂਦੀ ਹੈ। ਅਤੇ ਇੱਕ ਭੈਣ ਦਾ ਵਿਨੀਪੈਗ ਤੋਂ ਮੈਨੂੰ ਫੋਨ ਆਇਆ, ਉਹਨਾਂ ਨੂੰ ਮੈਂ ਐਕਸਰਸਾਈਜ਼ ਦੱਸੀ ਸੀ ਨਾ ਢੂਹੀ ਦੀ, ਬੈਕ ਪੇਨ ਦੀ। ਉਹ ਭੈਣ ਕਹਿੰਦੀ ਵੀ ਅੱਗੇ ਮੇਰੀ ਢੂਹੀ ਆਕੜੀ ਸੀ, ਅਕੜੇਵਾਂ ਸੀ, ਕਹਿੰਦੀ ਮੈਨੂੰ ਇੰਨਾ ਰਿਲੀਫ ਮਿਲਿਆ ਵੀ ਅੱਗੇ ਮੈਂ ਢੂਹੀ ਨਾਲ ਤੁਰ ਨਹੀਂ ਸੀ ਸਕਦੀ, ਕਹਿੰਦੀ ਹੁਣ ਭੈਣੇ ਮੈਂ ਸਾਰੇ ਤੁਰੀ ਫਿਰਦੀ ਹਾਂ। ਸਿਰਫ ਉਹਨੂੰ ਸਿੰਪਲ ਐਕਸਰਸਾਈਜ਼ਾਂ ਦੱਸੀਆਂ ਮੈਂ ਜਿਹੜੀ ਵੀਡੀਓ ਪਾਈ ਹੈ। ਵਿਨੀਪੈਗ ਤੋਂ ਨੇ ਭੈਣ, ਬਹੁਤ ਜ਼ਿਆਦਾ ਖੁਸ਼ ਨੇ ਉਹ, ਉਹਨਾਂ ਦੀ ਢੂਹੀ ਨੂੰ ਪੂਰਾ ਰਿਲੀਫ ਮਿਲ ਗਿਆ, ਜਿਵੇਂ ਦੱਸਿਆ ਸੀ ਉਵੇਂ ਕਰ ਰਹੇ ਆ। ਕਹਿੰਦੀ ਭੈਣੇ ਜਿਉਂਦੀ ਵਸਦੀ ਰਹਿ, ਬਿਨਾਂ ਦਵਾਈਆਂ ਤੋਂ ਉਹਨਾਂ ਦੀ ਢੂਹੀ ਠੀਕ ਹੋਣ ਲੱਗ ਗਈ। ਅਤੇ ਮੈਂ ਬਹੁਤ ਜਲਦੀ ਸਰਵਾਈਕਲ ਦੀ ਵੀਡੀਓ ਬਣਾ ਕੇ ਪਾਉਂਗੀ। ਉਹ ਭੈਣ ਕਹਿੰਦੀ ਉਹ ਪਾ, ਕਹਿੰਦੀ ਬਹੁਤ ਅਸੀਸਾਂ ਦਿੱਤੀਆਂ ਉਹ ਭੈਣ ਨੇ। ਕਹਿੰਦੀ ਭੈਣ ਮੈਂ ਢੂਹੀ ਨੇ ਖਾ ਰੱਖੀ ਸੀ, ਆਹ ਤੁਹਾਡੀਆਂ ਐਕਸਰਸਾਈਜ਼ਾਂ ਅਤੇ ਸਰ੍ਹੋਂ ਦੇ ਤੇਲ ਦੀ ਮਸਾਜ ਕਰਕੇ ਕਹਿੰਦੀ ਮੈਂ ਕਰਦੀ ਹਾਂ ਉਵੇਂ ਐਕਸਰਸਾਈਜ਼ਾਂ, ਮੈਂ ਭੈਣੇ ਬਿਲਕੁਲ ਠੀਕ ਆ। ਕਹਿੰਦੀ ਅੱਗੇ ਮੇਰੇ ਢੂਹੀ 'ਚ ਨਾ ਅਕੜੇਵਾਂ ਰਹਿੰਦਾ ਸੀ ਇੱਕ ਗਿੱਠ ਥਾਂ 'ਚ, ਉਹ ਅਕੜੇਵਾਂ ਕਹਿੰਦੀ ਮੇਰਾ ਬਿਲਕੁਲ ਠੀਕ ਹੋ ਗਿਆ ਅਤੇ ਮੈਂ ਬਹੁਤ ਖੁਸ਼ ਹੋਈ।
ਬਿਨਾਂ ਦਵਾਈਆਂ ਤੋਂ, ਕੋਈ ਡਾਕਟਰ ਕੋਲ ਨਹੀਂ ਉਹ ਗਈ। ਮੰਨਿਆ ਕਰੋ ਇਹ ਮੇਰੀਆਂ ਗੱਲਾਂ ਨੂੰ, ਠੀਕ ਹੈ। ਵੀਡੀਓ ਲੰਬੀ ਹੋ ਜਾਂਦੀ ਹੈ ਤੇ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਫੇਰ ਮਿਲਾਂਗੇ। ਵੀਡੀਓ ਬਣਾਉਣ 'ਚ ਕੋਈ ਗਲਤੀ ਹੋ ਜਾਂਦੀ ਹੈ ਤਾਂ ਪਲੀਜ਼ ਮਾਫ ਕਰ ਦਿਆ ਕਰੋ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਆਪਦੇ ਘਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਪਾਵੇ ਤੇ ਆਪ ਨੂੰ ਬਹੁਤ ਤੋਂ ਬਹੁਤ ਵਧੀਆ ਮੱਤ ਬਖਸ਼ੇ।